ਸਾਡੇ ਦੋ ਵਾਰ ਤੋਂ ਐਮਪੀ ਜਿੱਤੇ ਹੋਏ ਗੁਰਜੀਤ ਔਜਲਾ ਜੀ, ਤੀਜੀ ਵਾਰ ਫੇਰ 24 ਦੇ ਵਿੱਚ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਬਹੁਤ ਜੋਸ਼ ਹੈ ਜਨਤਾ ਦੇ ਵਿੱਚ, ਕਿਉਂਕਿ ਇੱਕ ਇਮਾਨਦਾਰ ਲੀਡਰ ਨੇ। ਅੱਜ ਤੱਕ 7 ਸਾਲ ਦੇ 8 ਸਾਲ ਦਾ ਇਹਨਾਂ ਦਾ ਜਿਹੜਾ ਮੈਂਬਰਸ਼ਿਪ ਰਹੀ ਆ ਐਮਪੀ ਦੀ, ਉਹਦੇ ਵਿੱਚ ਇੱਕ ਵੀ ਦਾਗ ਇਹਨਾਂ ਤੇ ਕੋਈ ਲਾ ਨਹੀਂ ਸਕਿਆ। ਵਿਧਾਨ ਸਭਾ ਦੇ ਵਿੱਚ ਉੱਥੇ ਜਦੋਂ ਸੈਸ਼ਨ ਚੱਲਦਾ ਸੀ, ਉੱਥੇ ਬੰਬ ਸੁੱਟਿਆ ਦੋ ਵਿਅਕਤੀਆਂ ਵੱਲੋਂ ਤੇ ਇਹਨਾਂ ਨੇ ਆਪਣੇ ਹੱਥ ਨਾਲ ਬੰਬ ਫੜ ਕੇ ਜਿਹੜਾ ਬਾਹਰ ਸੁੱਟਿਆ। ਬੜੇ ਨਿਡਰ ਤੇ ਵਧੀਆ ਲੀਡਰ ਨੇ। ਮੇਰਾ ਨਾਮ ਕਮਲਦੀਪ ਸਿੰਘ ਰਾਣਾ ਵੇਰਕਾ, ਜੁਆਇੰਟ ਸੈਕਟਰੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਵਾਰਡ ਨੰਬਰ ਅੱਜ 21 ਦੇ ਵਿੱਚ ਵੇਰਕਾ 'ਚ ਗੁਰਜੀਤ ਔਜਲਾ ਜੀ ਪਹੁੰਚੇ ਨੇ। ਸਾਡੇ ਦੋ ਵਾਰ ਤੋਂ ਐਮਪੀ ਜਿੱਤੇ ਹੋਏ ਗੁਰਜੀਤ ਔਜਲਾ ਜੀ, ਤੀਜੀ ਵਾਰ ਫੇਰ 24 ਦੇ ਵਿੱਚ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਬਹੁਤ ਜੋਸ਼ ਹੈ ਜਨਤਾ ਦੇ ਵਿੱਚ, ਕਿਉਂਕਿ ਇੱਕ ਇਮਾਨਦਾਰ ਲੀਡਰ ਨੇ। ਅੱਜ ਤੱਕ 7 ਸਾਲ ਦੇ 8 ਸਾਲ ਦਾ ਇਹਨਾਂ ਦਾ ਜਿਹੜਾ ਮੈਂਬਰਸ਼ਿਪ ਰਹੀ ਆ ਐਮਪੀ ਦੀ, ਉਹਦੇ ਵਿੱਚ ਇੱਕ ਵੀ ਦਾਗ ਇਹਨਾਂ ਤੇ ਕੋਈ ਲਾ ਨਹੀਂ ਸਕਿਆ। ਬਹੁਤ ਇਮਾਨਦਾਰ ਲੀਡਰ ਨੇ ਤੇ ਕੰਮ ਕਰਾਉਣ ਵਾਲੇ ਲੀਡਰ ਨੇ। ਇੱਕ ਇਹੋ ਜਿਹੇ ਲੀਡਰ ਨੇ, ਜਦੋਂ ਵਿਧਾਨ ਸਭਾ ਦੇ ਵਿੱਚ ਉੱਥੇ ਜਦੋਂ ਸੈਸ਼ਨ ਚੱਲਦਾ ਸੀ, ਉੱਥੇ ਬੰਬ ਸੁੱਟਿਆ ਦੋ ਵਿਅਕਤੀਆਂ ਵੱਲੋਂ ਤੇ ਇਹਨਾਂ ਨੇ ਆਪਣੇ ਹੱਥ ਨਾਲ ਬੰਬ ਫੜ ਕੇ ਜਿਹੜਾ ਬਾਹਰ ਸੁੱਟਿਆ। ਬੜੇ ਨਿਡਰ ਤੇ ਵਧੀਆ ਲੀਡਰ ਨੇ ਤੇ ਆਸ ਕਰਦੇ ਆ ਤੇ ਯਕੀਨ ਵੀ ਆ ਕਿ ਲੋਕ ਔਜਲਾ ਸਾਹਿਬ ਨੂੰ ਜਿਤਾਉਣਗੇ ਤੇ ਫਿਰ ਜਿਹੜਾ 24 ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣ ਕੇ ਅੰਮ੍ਰਿਤਸਰ ਤੋਂ ਸੈਂਟਰ ਦੇ ਵਿੱਚ ਭੇਜਣਗੇ।
ਅੱਜ ਕਿੰਨੇ ਬੰਦੇ ਸ਼ਾਮਲ ਹੋਏ ਨੇ ਜੀ ਬੀਜੇਪੀ?
ਅੱਜ ਜਿਹੜੇ ਬੀਜੇਪੀ ਤੋਂ ਤੇ ਆਮ ਪਾਰਟੀ ਤੋਂ 10 ਤੋਂ 15 ਪਰਿਵਾਰ ਜਿਹੜੇ ਆ ਇਹ ਸ਼ਾਮਲ ਹੋਏ ਨੇ, ਕੁਝ 21 ਨੰਬਰ ਵਾਰਡ ਤੋਂ, ਕੁਝ 20 ਨੰਬਰ ਵਾਰਡ ਤੋਂ ਜੀ।
ਤੁਸੀਂ ਨਵਜੋਤ ਸਿੱਧੂ ਦੇ ਚਹੇਤੇ ਮੰਨੇ ਜਾਂਦੇ ਹੋ, ਸਿੱਧੂ ਸਾਹਿਬ ਪ੍ਰਚਾਰ ਦੇ ਵਿੱਚ ਨਹੀਂ ਆਏ।
ਸਿੱਧੂ ਸਾਹਿਬ ਪ੍ਰਚਾਰ ਦੇ ਵਿੱਚ ਇਸ ਕਰਕੇ ਨਹੀਂ ਆਏ ਕਿਉਂਕਿ ਉਹਨਾਂ ਦੇ ਜਿਹੜੇ ਧਰਮ ਪਤਨੀ ਆ ਉਹ ਕੈਂਸਰ ਤੋਂ ਪੀੜਤ ਨੇ, ਉਹ ਠੀਕ ਨਹੀਂ ਆ। ਬਾਕੀ ਉਹਨਾਂ ਦੀ ਦਿਸ਼ਾ ਨਿਰਦੇਸ਼ ਹੀ ਆਪਾਂ ਜਿਹੜਾ ਔਜਲਾ ਸਾਹਿਬ ਦੇ ਜਿਹੜੇ ਆ ਵਰਕ ਕਰ ਰਹੇ ਆ ਤੇ ਬਹੁਤ ਜ਼ੋਰ ਨਾਲ ਕਰ ਰਹੇ ਆ ਤੇ ਉਹਨਾਂ ਦੀ ਜਿਹੜੀ ਆ ਕਮੀ ਜਿਹੜੀ ਆ ਵਾਰਡ ਦੇ ਉਹਨਾਂ ਦੇ ਹਲਕੇ ਦੇ ਵਿੱਚ ਮਹਿਸੂਸ ਨਹੀਂ ਹੋਣ ਦੇਵਾਂਗੇ। ਈਸਟ ਦੇ ਵਿੱਚ ਬੜੇ ਜੋਸ਼ ਦੇ ਨਾਲ ਸਾਰੀ ਉਹਨਾਂ ਦੀ ਟੀਮ ਲੱਗੀ ਆ ਤੇ ਸਾਰੀਆਂ ਹੀ ਹਲਕਿਆਂ ਤੋਂ ਨਾਲੋਂ ਈਸਟ ਹਲਕੇ ਤੋਂ ਜਿਹੜਾ ਔਜਲਾ ਸਾਹਿਬ ਨੂੰ ਵੱਧ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ।
ਬਾਕੀ ਉਮੀਦਵਾਰ ਕਿੱਥੋਂ ਦੇਖਦੇ ਹੋ, ਬਾਕੀ ਉਮੀਦਵਾਰ?
ਬਾਕੀ ਉਮੀਦਵਾਰ ਵੇਖੋ ਜੀ, ਉਹਨਾਂ ਨੂੰ ਵੇਖਣ ਵਾਲਾ ਤੇ ਹੈ ਨਹੀਂ ਆ, ਕਿਉਂਕਿ ਸਾਰੇ ਦੇ ਉਮੀਦਵਾਰ ਬਾਹਰੋਂ ਆ ਤੇ ਦੋ ਜਿਹੜੇ ਆ ਮੰਤਰੀ ਆ, ਇੱਕ ਸਾਬਕਾ ਮੰਤਰੀ, ਦੋਵੇਂ ਸਾਬਕਾ ਮੰਤਰੀ, ਇੱਕ ਮੌਜੂਦਾ ਸਰਕਾਰ ਦੇ, ਇੱਕ ਅਕਾਲੀ ਸਰਕਾਰ ਦੇ, ਤੇ ਦੋਵੇਂ ਹੀ ਜਿਹੜੇ ਆ ਇਹਨਾਂ ਨੂੰ ਆਮ ਪਾਰਟੀ ਨੂੰ ਤਾਂ ਕੋਈ ਬੰਦਾ ਲੱਭਾ ਨਹੀਂ, ਕੋਈ ਆਮ ਬੰਦਾ ਤਾਂ ਲੱਭਦਾ ਨਹੀਂ ਇਹਨਾਂ ਨੂੰ। ਫਿਰ ਇਹਨਾਂ ਨੇ ਆਪਣੇ ਐਮਐਲਏ ਨੂੰ ਹੀ ਦੁਬਾਰਾ ਲਾ ਕੇ ਜਿਹੜਾ ਵਾ ਟਿਕਟ ਦਿੱਤੀ ਆ ਐਮਪੀ ਦੀ। ਤੇ ਦੂਸਰਾ ਜਿਹੜਾ ਵਾ ਜੋਸ਼ੀ ਆ, ਉਹ ਆਪਣੇ ਆਪ ਨੂੰ ਵਿਕਾਸ ਪੁਰਸ਼ ਦੱਸਦੇ ਆ, ਪਰ ਉਹ ਵਿਕਾਸ ਪੁਰਸ਼ ਨਹੀਂ ਹੈਗੇ, ਕਿਉਂਕਿ ਜੇ ਵਿਕਾਸ ਪੁਰਸ਼ ਹੁੰਦੇ ਤੇ ਅੱਜ ਉਹ ਐਮਐਲਏ ਹੁੰਦੇ, ਹਰੇ ਨਾ ਹੁੰਦੇ।
ਬੀਜੇਪੀ ਆਂਦੀ ਕਿ 400 ਤੋਂ ਪਾਰ ਜਾਏਗੀ ਇਸ ਵਾਰ ਜੀ।
ਵੇਖੋ ਜੀ, ਬੀਜੇਪੀ ਹੋ ਸਕਦਾ ਕਿ ਉਹ ਆਪਣੇ ਜਿਹੜੇ ਸੁਪਨਿਆਂ ਦੇ ਵਿੱਚ 400 ਤੋਂ 500 ਤੋਂ ਪਾਰ ਵੀ ਹੋ ਜੇ, ਪਰ ਜਿਹੜੀ ਆ ਜਨਤਾ ਦੇ ਵਿੱਚ ਆ, ਪਬਲਿਕ ਦੇ ਵਿੱਚ ਜਿਹੜਾ ਵਾ ਉਹ ਐਰਕਾ ਉਹਨਾਂ ਨੂੰ 100 ਤੋਂ ਉੱਪਰ ਨਹੀਂ ਜਾਣ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਕਰਦੇ ਆ ਕਿ ਕਾਂਗਰਸ ਪਾਰਟੀ ਇੱਕ ਸਾਡੇ ਸਾਂਝੇ ਵਰਗ ਦੀ ਪਾਰਟੀ ਆ, ਜਿਹੜਾ ਸਾਰੇ ਵਰਗਾਂ ਨੂੰ ਇੱਕ ਸਮਾਨ ਸਮਝਦੀ ਆ ਤੇ ਸਾਰਿਆਂ ਦੇ ਵਿੱਚ ਉਹ ਕਦੇ ਵੀ ਕਿਸੇ ਦੇ ਵਿੱਚ ਭੇਦਭਾਵ ਨਹੀਂ ਕਰਦੀ। ਇਹੋ ਜਿਹੀ ਪਾਰਟੀ ਨੂੰ ਅੱਗੇ ਹੋਣਾ ਚਾਹੀਦਾ ਤੇ ਦੇਸ਼ ਦਾ ਜਿਹੜਾ ਭਵਿੱਖ ਹੈ ਇਹੋ ਜਿਹੀ ਪਾਰਟੀ ਹੀ ਰੋਸ਼ਨ ਕਰ ਸਕਦੀ ਆ। ਤੇ ਬੀਜੇਪੀ ਜਿਹੜੀ ਪਾਰਟੀ ਆ, ਇਹ ਲੜਾ ਕੇ ਧਰਮ ਦਾ ਦੀ ਇਹ ਵੱਖਵਾਦ ਕਰਕੇ ਇਹ ਜਿੱਤੀ ਹੋਈ ਦੋ ਵਾਰ ਪਾਰਟੀ ਹੈ, ਇਹਨਾਂ ਨੂੰ ਹਰਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਅੱਗੇ ਪਾਰਟੀ ਜਾਂਦੀ ਆ ਤੇ ਸਾਡੇ ਲੋਕਾਂ ਦੇ ਜਿਹੜੇ ਹੱਕ ਇਹ ਖੋਲੇਗੀ। ਸਾਡੇ ਦੋ ਵਾਰ ਤੋਂ ਐਮਪੀ ਜਿੱਤੇ ਹੋਏ ਗੁਰਜੀਤ ਔਜਲਾ ਜੀ, ਤੀਜੀ ਵਾਰ ਫੇਰ 24 ਦੇ ਵਿੱਚ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਬਹੁਤ ਜੋਸ਼ ਹੈ ਜਨਤਾ ਦੇ ਵਿੱਚ, ਕਿਉਂਕਿ ਇੱਕ ਇਮਾਨਦਾਰ ਲੀਡਰ ਨੇ। ਅੱਜ ਤੱਕ 7 ਸਾਲ ਦੇ 8 ਸਾਲ ਦਾ ਇਹਨਾਂ ਦਾ ਜਿਹੜਾ ਮੈਂਬਰਸ਼ਿਪ ਰਹੀ ਆ ਐਮਪੀ ਦੀ, ਉਹਦੇ ਵਿੱਚ ਇੱਕ ਵੀ ਦਾਗ ਇਹਨਾਂ ਤੇ ਕੋਈ ਲਾ ਨਹੀਂ ਸਕਿਆ। ਵਿਧਾਨ ਸਭਾ ਦੇ ਵਿੱਚ ਉੱਥੇ ਜਦੋਂ ਸੈਸ਼ਨ ਚੱਲਦਾ ਸੀ, ਉੱਥੇ ਬੰਬ ਸੁੱਟਿਆ ਦੋ ਵਿਅਕਤੀਆਂ ਵੱਲੋਂ ਤੇ ਇਹਨਾਂ ਨੇ ਆਪਣੇ ਹੱਥ ਨਾਲ ਬੰਬ ਫੜ ਕੇ ਜਿਹੜਾ ਬਾਹਰ ਸੁੱਟਿਆ। ਬੜੇ ਨਿਡਰ ਤੇ ਵਧੀਆ ਲੀਡਰ ਨੇ। ਮੇਰਾ ਨਾਮ Kamaldeep Singh Rana Verka, joint secretary Punjab Pradesh Congress committee. Ward number ਅੱਜ 21 ਦੇ ਵਿੱਚ ਵੇਰਕਾ 'ਚ ਗੁਰਜੀਤ ਔਜਲਾ ਜੀ ਪਹੁੰਚੇ ਨੇ। ਸਾਡੇ ਦੋ ਵਾਰ ਤੋਂ ਐਮਪੀ ਜਿੱਤੇ ਹੋਏ ਗੁਰਜੀਤ ਔਜਲਾ ਜੀ, ਤੀਜੀ ਵਾਰ ਫੇਰ 24 ਦੇ ਵਿੱਚ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਬਹੁਤ ਜੋਸ਼ ਹੈ ਜਨਤਾ ਦੇ ਵਿੱਚ, ਕਿਉਂਕਿ ਇੱਕ ਇਮਾਨਦਾਰ ਲੀਡਰ ਨੇ। ਅੱਜ ਤੱਕ 7 ਸਾਲ ਦੇ 8 ਸਾਲ ਦਾ ਇਹਨਾਂ ਦਾ ਜਿਹੜਾ ਮੈਂਬਰਸ਼ਿਪ ਰਹੀ ਆ ਐਮਪੀ ਦੀ, ਉਹਦੇ ਵਿੱਚ ਇੱਕ ਵੀ ਦਾਗ ਇਹਨਾਂ ਤੇ ਕੋਈ ਲਾ ਨਹੀਂ ਸਕਿਆ। ਬਹੁਤ ਇਮਾਨਦਾਰ ਲੀਡਰ ਨੇ ਤੇ ਕੰਮ ਕਰਾਉਣ ਵਾਲੇ ਲੀਡਰ ਨੇ। ਇੱਕ ਇਹੋ ਜਿਹੇ ਲੀਡਰ ਨੇ, ਜਦੋਂ ਵਿਧਾਨ ਸਭਾ ਦੇ ਵਿੱਚ ਉੱਥੇ ਜਦੋਂ ਸੈਸ਼ਨ ਚੱਲਦਾ ਸੀ, ਉੱਥੇ ਬੰਬ ਸੁੱਟਿਆ ਦੋ ਵਿਅਕਤੀਆਂ ਵੱਲੋਂ ਤੇ ਇਹਨਾਂ ਨੇ ਆਪਣੇ ਹੱਥ ਨਾਲ ਬੰਬ ਫੜ ਕੇ ਜਿਹੜਾ ਬਾਹਰ ਸੁੱਟਿਆ। ਬੜੇ ਨਿਡਰ ਤੇ ਵਧੀਆ ਲੀਡਰ ਨੇ ਤੇ ਆਸ ਕਰਦੇ ਆ ਤੇ ਯਕੀਨ ਵੀ ਆ ਕਿ ਲੋਕ ਔਜਲਾ ਸਾਹਿਬ ਨੂੰ ਜਿਤਾਉਣਗੇ ਤੇ ਫਿਰ ਜਿਹੜਾ 24 ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣ ਕੇ ਅੰਮ੍ਰਿਤਸਰ ਤੋਂ ਸੈਂਟਰ ਦੇ ਵਿੱਚ ਭੇਜਣਗੇ।
ਅੱਜ ਕਿੰਨੇ ਬੰਦੇ ਸ਼ਾਮਲ ਹੋਏ ਨੇ ਜੀ ਬੀਜੇਪੀ?
ਅੱਜ ਜਿਹੜੇ ਬੀਜੇਪੀ ਤੋਂ ਤੇ ਆਮ ਪਾਰਟੀ ਤੋਂ 10 ਤੋਂ 15 ਪਰਿਵਾਰ ਜਿਹੜੇ ਆ ਇਹ ਸ਼ਾਮਲ ਹੋਏ ਨੇ, ਕੁਝ 21 ਨੰਬਰ ਵਾਰਡ ਤੋਂ, ਕੁਝ 20 ਨੰਬਰ ਵਾਰਡ ਤੋਂ ਜੀ।
ਤੁਸੀਂ ਨਵਜੋਤ ਸਿੱਧੂ ਦੇ ਚਹੇਤੇ ਮੰਨੇ ਜਾਂਦੇ ਹੋ, ਸਿੱਧੂ ਸਾਹਿਬ ਪ੍ਰਚਾਰ ਦੇ ਵਿੱਚ ਨਹੀਂ ਆਏ।
ਸਿੱਧੂ ਸਾਹਿਬ ਪ੍ਰਚਾਰ ਦੇ ਵਿੱਚ ਇਸ ਕਰਕੇ ਨਹੀਂ ਆਏ ਕਿਉਂਕਿ ਉਹਨਾਂ ਦੇ ਜਿਹੜੇ ਧਰਮ ਪਤਨੀ ਆ ਉਹ ਕੈਂਸਰ ਤੋਂ ਪੀੜਤ ਨੇ, ਉਹ ਠੀਕ ਨਹੀਂ ਆ। ਬਾਕੀ ਉਹਨਾਂ ਦੀ ਦਿਸ਼ਾ ਨਿਰਦੇਸ਼ ਹੀ ਆਪਾਂ ਜਿਹੜਾ ਔਜਲਾ ਸਾਹਿਬ ਦੇ ਜਿਹੜੇ ਆ ਵਰਕ ਕਰ ਰਹੇ ਆ ਤੇ ਬਹੁਤ ਜ਼ੋਰ ਨਾਲ ਕਰ ਰਹੇ ਆ ਤੇ ਉਹਨਾਂ ਦੀ ਜਿਹੜੀ ਆ ਕਮੀ ਜਿਹੜੀ ਆ ਵਾਰਡ ਦੇ ਉਹਨਾਂ ਦੇ ਹਲਕੇ ਦੇ ਵਿੱਚ ਮਹਿਸੂਸ ਨਹੀਂ ਹੋਣ ਦੇਵਾਂਗੇ। ਈਸਟ ਦੇ ਵਿੱਚ ਬੜੇ ਜੋਸ਼ ਦੇ ਨਾਲ ਸਾਰੀ ਉਹਨਾਂ ਦੀ ਟੀਮ ਲੱਗੀ ਆ ਤੇ ਸਾਰੀਆਂ ਹੀ ਹਲਕਿਆਂ ਤੋਂ ਨਾਲੋਂ ਈਸਟ ਹਲਕੇ ਤੋਂ ਜਿਹੜਾ ਔਜਲਾ ਸਾਹਿਬ ਨੂੰ ਵੱਧ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ।
ਬਾਕੀ ਉਮੀਦਵਾਰ ਕਿੱਥੋਂ ਦੇਖਦੇ ਹੋ?
ਬਾਕੀ ਉਮੀਦਵਾਰ ਵੇਖੋ ਜੀ, ਉਹਨਾਂ ਨੂੰ ਵੇਖਣ ਵਾਲਾ ਤੇ ਹੈ ਨਹੀਂ ਆ, ਕਿਉਂਕਿ ਸਾਰੇ ਦੇ ਉਮੀਦਵਾਰ ਬਾਹਰੋਂ ਆ ਤੇ ਦੋ ਜਿਹੜੇ ਆ ਮੰਤਰੀ ਆ, ਇੱਕ ਸਾਬਕਾ ਮੰਤਰੀ, ਦੋਵੇਂ ਸਾਬਕਾ ਮੰਤਰੀ, ਇੱਕ ਮੌਜੂਦਾ ਸਰਕਾਰ ਦੇ, ਇੱਕ ਅਕਾਲੀ ਸਰਕਾਰ ਦੇ, ਤੇ ਦੋਵੇਂ ਹੀ ਜਿਹੜੇ ਆ ਇਹਨਾਂ ਨੂੰ ਆਮ ਪਾਰਟੀ ਨੂੰ ਤਾਂ ਕੋਈ ਬੰਦਾ ਲੱਭਾ ਨਹੀਂ, ਕੋਈ ਆਮ ਬੰਦਾ ਤਾਂ ਲੱਭਦਾ ਨਹੀਂ ਇਹਨਾਂ ਨੂੰ। ਫਿਰ ਇਹਨਾਂ ਨੇ ਆਪਣੇ ਐਮਐਲਏ ਨੂੰ ਹੀ ਦੁਬਾਰਾ ਲਾ ਕੇ ਜਿਹੜਾ ਵਾ ਟਿਕਟ ਦਿੱਤੀ ਆ ਐਮਪੀ ਦੀ। ਤੇ ਦੂਸਰਾ ਜਿਹੜਾ ਵਾ ਜੋਸ਼ੀ ਆ, ਉਹ ਆਪਣੇ ਆਪ ਨੂੰ ਵਿਕਾਸ ਪੁਰਸ਼ ਦੱਸਦੇ ਆ, ਪਰ ਉਹ ਵਿਕਾਸ ਪੁਰਸ਼ ਨਹੀਂ ਹੈਗੇ, ਕਿਉਂਕਿ ਜੇ ਵਿਕਾਸ ਪੁਰਸ਼ ਹੁੰਦੇ ਤੇ ਅੱਜ ਉਹ ਐਮਐਲਏ ਹੁੰਦੇ, ਹਰੇ ਨਾ ਹੁੰਦੇ।
ਬੀਜੇਪੀ ਆਂਦੀ ਕਿ 400 ਤੋਂ ਪਾਰ ਜਾਏਗੀ ਇਸ ਵਾਰ ਜੀ।
ਵੇਖੋ ਜੀ, ਬੀਜੇਪੀ ਹੋ ਸਕਦਾ ਕਿ ਉਹ ਆਪਣੇ ਜਿਹੜੇ ਸੁਪਨਿਆਂ ਦੇ ਵਿੱਚ 400 ਤੋਂ 500 ਤੋਂ ਪਾਰ ਵੀ ਹੋ ਜੇ, ਪਰ ਜਿਹੜੀ ਆ ਜਨਤਾ ਦੇ ਵਿੱਚ ਆ, ਪਬਲਿਕ ਦੇ ਵਿੱਚ ਜਿਹੜਾ ਵਾ ਉਹ ਐਰਕਾ ਉਹਨਾਂ ਨੂੰ 100 ਤੋਂ ਉੱਪਰ ਨਹੀਂ ਜਾਣ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਕਰਦੇ ਆ ਕਿ ਕਾਂਗਰਸ ਪਾਰਟੀ ਇੱਕ ਸਾਡੇ ਸਾਂਝੇ ਵਰਗ ਦੀ ਪਾਰਟੀ ਆ, ਜਿਹੜਾ ਸਾਰੇ ਵਰਗਾਂ ਨੂੰ ਇੱਕ ਸਮਾਨ ਸਮਝਦੀ ਆ ਤੇ ਸਾਰਿਆਂ ਦੇ ਵਿੱਚ ਉਹ ਕਦੇ ਵੀ ਕਿਸੇ ਦੇ ਵਿੱਚ ਭੇਦਭਾਵ ਨਹੀਂ ਕਰਦੀ। ਇਹੋ ਜਿਹੀ ਪਾਰਟੀ ਨੂੰ ਅੱਗੇ ਹੋਣਾ ਚਾਹੀਦਾ ਤੇ ਦੇਸ਼ ਦਾ ਜਿਹੜਾ ਭਵਿੱਖ ਹੈ ਇਹੋ ਜਿਹੀ ਪਾਰਟੀ ਹੀ ਰੋਸ਼ਨ ਕਰ ਸਕਦੀ ਆ। ਤੇ ਬੀਜੇਪੀ ਜਿਹੜੀ ਪਾਰਟੀ ਆ, ਇਹ ਲੜਾ ਕੇ ਧਰਮ ਦਾ ਜਿਹੜਾ ਧਰਮ ਦਾ ਦੀ ਇਹ ਵੱਖਵਾਦ ਕਰਕੇ ਇਹ ਜਿੱਤੀ ਹੋਈ ਦੋ ਵਾਰ ਪਾਰਟੀ ਹੈ, ਇਹਨਾਂ ਨੂੰ ਹਰਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਅੱਗੇ ਪਾਰਟੀ ਜਾਂਦੀ ਆ ਤੇ ਸਾਡੇ ਲੋਕਾਂ ਦੇ ਜਿਹੜੇ ਹੱਕ ਇਹ ਖੋਲੇਗੀ।